ਯੋਗ ਨਾਲ ਜੁੜ ਕੇ ਤੰਦਰੁਸਤ ਰਹਿਣ ਦਾ ਲੋਕਾਂ ਲਈ ਬਿਹਤਰੀਨ ਉਪਰਾਲਾ। ਲੱਖਾਂ ਲੋਕ ਪੰਜਾਬ ਸਰਕਾਰ ਸਦਕਾ ਰਹਿਣਗੇ ਸਿਹਤਯਾਬ। ਪੰਜਾਬ ਸਰਕਾਰ ਨੇ ਦਿੱਤਾ ਨੌਜਵਾਨਾਂ ਨੂੰ ਰੋਜ਼ਗਾਰ ਦਾ ਮੌਕਾ। ਬੇਰੋਜ਼ਗਾਰ ਬੈਠੇ ਕਈ ਨੌਜਵਾਨਾਂ ਨੂੰ ਮਿਲਿਆ ਰੋਜ਼ਗਾਰ। ਸੀਐਮ ਯੋਗਸ਼ਾਲਾ ਨਾਲ ਹੁਣ ਤੱਕ ਜੁੜ ਚੁੱਕੇ ਲੱਖਾਂ ਹੀ ਨੌਜਵਾਨ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਪੰਜਾਬ ਸਰਕਾਰ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਤੰਦਰੁਸਤ ਰਹਿਣ ਦਾ ਬਿਹਤਰੀਨ ਮੌਕਾ ਨੌਜਵਾਨਾਂ ਨੂੰ ਮਿਲਿਆ। ਲੱਖਾਂ ਹੀ ਲੋਕ ਪੰਜਾਬ ਸਰਕਾਰ ਸਦਕਾ ਸਿਹਤਯਾਬ ਰਹਿਣਗੇ, ਕਿਉਂਕਿ ਪੰਜਾਬ ਸਰਕਾਰ ਨੇ ਨੌਜਵਾਨਾਂ ਨੂੰ ਇੱਕ ਤਾਂ ਰੋਜ਼ਗਾਰ ਦਾ ਮੌਕਾ ਦਿੱਤਾ ਹੈ, ਦੂਜੇ ਪਾਸੇ ਬੇਰੁਜ਼ਗਾਰਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਇੱਕ ਵਧੀਆ ਰੋਜ਼ਗਾਰ ਤਾਂ ਮਿਲਿਆ ਹੀ ਹੈ, ਪਰ ਸੀਐਮ ਯੋਗਸ਼ਾਲਾ ਦੇ ਨਾਲ ਜੁੜ ਕੇ ਹੁਣ ਤੱਕ ਲੱਖਾਂ ਹੀ ਨੌਜਵਾਨ ਜਿਹੜੇ ਨੇ ਸਿਹਤਯਾਬ ਹੋ ਚੁੱਕੇ ਨੇ। ਪੰਜਾਬ ਸਰਕਾਰ ਨੇ ਸੀਐਮ ਦੀ ਯੋਗਸ਼ਾਲਾ ਤਹਿਤ ਨਵੇਂ ਯੋਗਾ ਟ੍ਰੇਨਰਾਂ ਨੂੰ ਭਰਤੀ ਕਰਨ ਦੇ ਨਾਲ-ਨਾਲ ਉਹਨਾਂ ਦੇ ਲਈ ਵਿਸ਼ੇਸ਼ ਸਿਖਲਾਈ ਕੈਂਪ ਵੀ ਲਗਾਏ ਹੋਏ ਹਨ, ਤਾਂ ਜੋ ਉਹ ਪੂਰੇ ਪੰਜਾਬ ਦੇ ਵਿੱਚ ਤੰਦਰੁਸਤੀ ਦਾ ਸੁਨੇਹਾ ਪਹੁੰਚਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕਰਨ ਅਤੇ ਨਸ਼ਿਆਂ ਨੂੰ ਪੰਜਾਬ ਵਿੱਚੋਂ ਖਤਮ ਕਰਨ ਦੇ ਵਿੱਚ ਕਾਮਯਾਬ ਰਹਿਣ। ਇਸ ਮੁਤੱਲਕ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਪਵਨਪ੍ਰੀਤ ਕੌਰ ਨੇ ਦੱਸਿਆ ਹੈ ਕਿ ਉਸ ਨੇ ਪੀਜੀ ਡਿਪਲੋਮਾ ਦੋ ਹਜ਼ਾਰ ਇੱਕੀ ਦੇ ਵਿੱਚ ਪੂਰਾ ਕਰ ਲਿਆ ਸੀ ਤੇ ਨਾਲ ਹੀ ਉਸਨੇ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਮਾਸਟਰ ਦੀ ਡਿਗਰੀ ਵੀ ਕੀਤੀ ਹੋਈ ਹੈ, ਪਰ ਉਸ ਕੋਲ ਕੋਈ ਵੀ ਰੋਜ਼ਗਾਰ ਨਹੀਂ ਸੀ। ਉਹ ਦੋ ਤੋਂ ਤਿੰਨ ਸਾਲ ਤੱਕ ਘਰ ਦੇ ਵਿੱਚ ਹੀ ਬੈਠੀ ਰਹੀ, ਜਿਸ ਤੋਂ ਬਾਅਦ ਸੀਐਮ ਯੋਗਸ਼ਾਲਾ ਸਦਕਾ ਉਸ ਨੂੰ ਰੋਜ਼ਗਾਰ ਦਾ ਮੌਕਾ ਮਿਲਿਆ। ਹੁਣ ਪਵਨਪ੍ਰੀਤ ਦੀ ਪੰਦਰਾਂ ਦਿਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਪ੍ਰੈਕਟੀਕਲ ਤੇ ਥਿਓਰੇਟੀਕਲ ਵਰਕ ਸਿਖਾਇਆ ਜਾ ਰਿਹਾ ਹੈ। ਟ੍ਰੇਨਿੰਗ ਦੇ ਵਿੱਚ ਸਾਰੇ ਹੀ ਨਵੀਂ ਐਜੂਕੇਸ਼ਨ ਤੇ ਜਾਣਕਾਰੀ ਹਾਸਲ ਕਰ ਰਹੇ ਨੇ। ਤਾਂ ਸੀਐਮ ਯੋਗਸ਼ਾਲਾ ਦੇ ਵਿੱਚ ਇਹਨਾਂ ਸਾਰਿਆਂ ਨੂੰ ਸੁਨਹਿਰੀ ਮੌਕਾ ਮਿਲਿਆ ਤੇ ਨਾਲ ਹੀ ਨਵਾਂ ਰੋਜ਼ਗਾਰ ਵੀ ਮਿਲਿਆ। ਪਵਨਪ੍ਰੀਤ ਦਾ ਅੱਗੇ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਸਦਕਾ ਅਸੀਂ ਪੰਜਾਬ 'ਚ ਹੀ ਰਹਿ ਕੇ, ਘਰਦਿਆਂ ਦੇ ਨਾਲ ਰਹਿ ਕੇ ਚੰਗਾ ਰੋਜ਼ਗਾਰ ਕਰ ਰਹੇ ਹਾਂ। ਜਿਵੇਂ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ ਮਾਪੇ ਤੋਂ ਦੂਰ ਜਾਂਦੇ ਨੇ, ਵਿਦੇਸ਼ ਦੇ ਵਿੱਚ ਜਾ ਕੇ ਰੋਜ਼ਗਾਰ ਕਰਦੇ ਨੇ, ਉੱਥੇ ਹੀ ਪੰਜਾਬ ਸਰਕਾਰ ਦੇ ਸਦਕਾ ਹੀ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਰੋਜ਼ਗਾਰ ਕਰ ਰਹੇ ਹਾਂ, ਜਿਸ ਦੇ ਨਾਲ ਪੰਜਾਬ ਦੇ ਵਿੱਚੋਂ ਜਿੰਨੇ ਲੋਕ, ਜਿੰਨੇ ਨੌਜਵਾਨ ਵਿਦੇਸ਼ ਦਾ ਰੁਖ ਕਰਦੇ ਨੇ, ਉਹਨਾਂ ਦੇ ਲਈ ਵੀ ਇੱਕ ਇਹ ਚੰਗਾ ਮੌਕਾ ਹੈ। ਸੀਐਮ ਯੋਗਸ਼ਾਲਾ ਇੱਕ ਅਜਿਹਾ ਪ੍ਰੋਜੈਕਟ ਹੈ ਜਿਸ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੈ ਤੇ ਉਹ ਆਪਣੀ ਵੱਧ ਤੋਂ ਵੱਧ ਤਰੱਕੀਆਂ ਵੀ ਕਰ ਰਹੇ ਨੇ।
ਪੰਜਾਬ ਸਰਕਾਰ ਵੱਲੋਂ ਸੂਬੇ ਦੀ ਜਨਤਾ ਦੀ ਤੰਦਰੁਸਤ ਸਿਹਤ ਲਈ ਉਲੀਕੇ ਗਏ ਪ੍ਰੋਗਰਾਮ C M ਦੀ ਯੋਗਸ਼ਾਲਾ ਦੀ ਸ਼ੁਰੂਆਤ ਦਿੱਲੀ ਦੇ ਮੁੱਖ ਮੰਤਰੀ arvind kejriwal ਦੇ ਵੱਲੋਂ ਪਟਿਆਲਾ ਤੋਂ ਕੀਤੀ ਗਈ ਸੀ। C M ਦੀ ਯੋਗਸ਼ਾਲਾ ਦੇ ਉਦਘਾਟਨੀ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ bhagwant mann ਨੇ ਕਿਹਾ ਸੀ ਕਿ C M ਦੀ ਯੋਗਸ਼ਾਲਾ ਦਿੱਲੀ ਦੇ ਵਿੱਚ ਤਾਂ ਐਲ ਜੀ ਨੇ ਰੋਕ ਲਗਾ ਦਿੱਤੀ, ਪਰ ਪੰਜਾਬ ਦੇ ਵਿੱਚ ਕੌਣ ਰੋਕ ਸਕਦਾ ਹੈ? ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਇੱਕ ਨੰਬਰ ਅਸੀਂ ਜਾਰੀ ਕਰ ਰਹੇ ਹਾਂ, ਜਿਸ ਉੱਤੇ ਤੁਸੀਂ ਮਿਸਡ ਕਾਲ ਕਰੋਗੇ ਤਾਂ ਤੁਹਾਡੇ ਕੋਲ ਯੋਗਾ ਦਾ ਟ੍ਰੇਨਰ ਪਹੁੰਚ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਛਿਹੱਤਰ ਛੇ ਚੁਰਾਨਵੇਂ ਜ਼ੀਰੋ ਜ਼ੀਰੋ ਪੰਜ ਸੌ ਤੇ ਇੱਕ ਮਿਸਡ ਕਾਲ ਦੇ ਨਾਲ ਤੁਹਾਡੇ ਕੋਲ ਯੋਗਾ ਦਾ ਟ੍ਰੇਨਰ ਪਹੁੰਚ ਜਾਵੇਗਾ। ਜਿੱਥੇ ਵੀ ਵੀਹ ਤੋਂ ਪੱਚੀ ਬੰਦੇ ਹੋਣਗੇ, ਉੱਥੇ ਹੀ ਯੋਗਸ਼ਾਲਾ ਸ਼ੁਰੂ ਕਰ ਦਿੱਤੀ ਜਾਵੇਗੀ। C M ਦੀ ਯੋਗਸ਼ਾਲਾ ਤੰਦਰੁਸਤ ਰਹਿਣ ਦਾ ਬਿਹਤਰੀਨ ਉਪਰਾਲਾ ਬਣੀ ਹੈ, ਜਿਸ ਤਹਿਤ ਜਿੱਥੇ ਲੱਖਾਂ ਹੀ ਲੋਕ ਯੋਗਾ ਟੀਚਰਾਂ ਦੇ ਮਾਰਗਦਰਸ਼ਨ ਹੇਠ ਯੋਗਾ ਕਰਕੇ ਸਿਹਤਯਾਬ ਹੋ ਰਹੇ ਨੇ, ਉੱਥੇ ਹੀ ਨੌਜਵਾਨਾਂ ਲਈ ਯੋਗਾ ਟੀਚਰਾਂ ਦੇ ਰੂਪ ਦੇ ਵਿੱਚ ਰੋਜ਼ਗਾਰ ਦੇ ਨਵੇਂ ਮੌਕੇ ਵੀ ਪੈਦਾ ਹੋ ਰਹੇ ਨੇ। Bureau report, Hamdard T V.